Hello friends, good morning. Time ਹੋ ਚੁੱਕਾ ਹੈ 10 ਵੱਜ ਕੇ 25 ਮਿੰਟ ਦਾ। ਆਪਾਂ ਤੁਹਾਡੇ ਕੋਲ ਪਹੁੰਚ ਗਏ ਹੋਏ ਹਾਂ ਤੇ ਅੱਜ ਆਪਾਂ ਬਣਾ ਰਹੇ ਹਾਂ ਅਰਬੀ। ਅਗਰ ਵੀਡੀਓ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਭਾਈ, ਬਾਰ-ਬਾਰ ਇਹੀ ਰਿਕੁਐਸਟ ਹੈ ਤੁਹਾਡੇ ਸਾਰਿਆਂ ਅੱਗੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਪਹਿਲਾਂ, ਠੀਕ ਹੈ? ਇੱਕੋ ਵਾਰੀ ਕਰਨਾ ਹੁੰਦਾ। ਲਓ ਜੀ, ਹੁਣ ਆਪਾਂ ਅਰਬੀ ਨੂੰ ਨਾ ਫਰਾਈ ਕਰ ਲਿਆ, ਠੀਕ ਹੈ, ਸਰੋਂ ਦੇ ਤੇਲ ਦੇ ਵਿੱਚ। ਬਰੀਕ ਬਰੀਕ ਕੱਟ ਲਿਆ, ਛਿੱਲ ਲਿਆ ਸਭ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਕੱਟ ਲਿਆ ਤੇ ਛਾਨਣੀ ਦੇ ਵਿੱਚ ਆਪਾਂ ਅਰਬੀ ਨੂੰ ਰੱਖ ਲਿਆ। ਫਿਰ ਉਸ ਤੋਂ ਬਾਅਦ ਆਪਾਂ ਪਤਾ ਕੀ ਕੀਤਾ? ਤੇ ਤੇਲ ਪਾ ਕੇ ਨਾ ਥੋੜ੍ਹਾ ਜਿਹਾ, ਤੇ ਉਹਦੇ ਵਿੱਚ ਆਪਾਂ ਅਰਬੀ ਪਾ ਲਈ। ਅਰਬੀ ਪਾਉਣ ਤੋਂ ਬਾਅਦ ਪਿਆਜ਼, ਅਦਰਕ, ਲਸਣ, ਟਮਾਟਰ, ਹਰੀਆਂ ਮਿਰਚਾਂ ਸਭ ਕੁਛ ਪਾ ਕੇ ਨਾ ਆਪਾਂ, ਤੇ ਲਸਣ ਮੈਂ ਦੱਸਤਾ ਸੀ ਨਾ, ਲਸਣ ਪਾ ਕੇ, ਸਾਰਾ ਕੁਛ ਪਾ ਕੇ, ਦੇਖੋ ਵਿੱਚ ਹੀ ਦਰਦਰਾ ਜਿਹਾ ਆਪਾਂ ਪੇਸਟ ਬਣਾ ਕੇ, ਦੁਬਾਰੇ ਤੇਲ ਪਾ ਕੇ, ਤੇ ਇਹ ਵਾਲਾ ਜਿਹੜਾ ਕੈਚ ਦਾ ਹੈਗਾ ਨਾ ਮਸਾਲਾ, ਦੇਖਿਓ ਨੇਲ ਪੇਂਟ ਵੀ ਉਤਰਿਆ ਪਿਆ ਮੇਰਾ, ਟਾਈਮ ਹੀ ਨਹੀਂ ਲੱਗਦਾ ਹੈ ਨਾ। ਤੇ ਸਾਰਾ ਦਿਨ ਘਰ ਦੇ ਵਿੱਚ ਆਪਾਂ ਕੰਮ ਕਰਦੇ ਕਰਦੇ ਆਪਦਾ ਤਾਂ ਧਿਆਨ ਹੀ ਨਹੀਂ ਰੱਖਦੇ। ਚੱਲ ਕੋਈ ਨਹੀਂ ਭਾਈ, ਅੱਜ ਲਾ ਲਾਂਗੇ, ਹੈ ਨਾ, ਹੋਰ ਕੀ। ਤੇ ਹੁਣ ਆਪਾਂ ਸਾਰਾ ਮਸਾਲਾ ਦੇਖ ਲਓ ਜੀ ਤਿਆਰ ਕਰਾਂਗੇ ਅਰਬੀ ਦਾ, ਹੈ ਨਾ, ਤੇ ਵਿੱਚ ਪਾ ਦਾਂਗੇ ਭਾਈ ਕਸੂਰੀ ਮੇਥੀ, ਹੈ ਨਾ, ਤੇ ਜਿਹੜੀ ਸਾਡੀ ਅਰਬੀ ਨੂੰ ਹੋਰ ਵੀ ਜ਼ਿਆਦਾ ਸਵਾਦ ਬਣਾਊਗੀ। ਲਓ ਜੀ, ਛੋਟੇ ਛੋਟੇ ਕੰਮ ਘਰਾਂ ਦੇ ਹੁੰਦੇ ਆ ਤੇ ਕਹਿੰਦੇ ਨਾ ਸਬਜ਼ੀ ਬਣਾਉਣੀ ਸਭ ਤੋਂ ਸਾਡੀ ਜ਼ਰੂਰੀ ਹੋ ਜਾਂਦੀ ਹੈ। ਤੇ ਇਹ ਜਿਹੜਾ ਆਪਾਂ ਮਸਾਲਾ ਦਿਖਾ ਰਹੇ ਨਾ ਤੁਹਾਨੂੰ ਕੈਚ ਦਾ, ਇਹ ਮੈਂ ਛੋਟੇ ਛੋਟੇ ਪੈਕਟ ਲਿਆ ਕੇ ਰੱਖੇ, ਅੱਗੇ ਵੀ ਤੁਹਾਡੇ ਨਾਲ ਕਈ ਵਾਰ ਵੀਡੀਓ ਦੇ ਵਿੱਚ ਸ਼ੇਅਰ ਕੀਤੇ ਮੈਂ। ਤੇ ਇਸ ਨਾਲ ਨਾ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਬਾਜ਼ਾਰ ਵਾਲੀ ਸਬਜ਼ੀ ਖਾ ਰਹੇ ਹਾਂ। ਟਰਾਈ ਜ਼ਰੂਰ ਕਰਿਆ ਕਰੋ ਮੀਟ ਮਸਾਲਾ, ਚਿਕਨ ਮਸਾਲਾ। ਤੇ ਇਹ ਪਹਿਲਾਂ ਨਾ ਗਲੇ 'ਚ ਵੀ ਭਾਈ ਖਰਾਸ਼ ਹੋ ਜਾਂਦੀ ਹੈ, ਤੇ ਇਹਦੇ ਨਾਲ ਨਾ ਸਬਜ਼ੀਆਂ ਬਹੁਤ ਟੇਸਟੀ ਬਣਦੀਆਂ ਹੈਗੀਆਂ, ਠੀਕ ਹੈ। ਇਹਦੇ 'ਚ ਕਿਹੜਾ ਕੋਈ ਮੀਟ ਪਾਇਆ ਹੁੰਦਾ, ਇਸ ਤਰ੍ਹਾਂ ਫਲੇਵਰ ਆ ਜਾਂਦਾ ਸਬਜ਼ੀ ਦੇ ਵਿੱਚ, ਹੈ ਨਾ। ਤੇ ਲਓ ਜੀ, ਹੁਣ ਆਪਾਂ ਅਰਬੀ ਪਾਤੀ ਹੋਈ ਹੈ ਤੇ ਢੱਕ ਢੱਕ ਕੇ ਪਕਾਵਾਂਗੇ। ਸਾਡੀ ਮਸਾਲੇਦਾਰ, ਹੈ ਨਾ, ਵਧੀਆ ਫਰਾਈ ਕੀਤੀ ਸਾਡੀ ਅਰਬੀ ਬਣ ਕੇ ਤਿਆਰ ਹੋ ਜੂਗੀ। ਰੋਟੀ ਖਾਓ ਇਹਦੇ ਨਾਲ, ਪਰੌਂਠੀਆਂ ਖਾਓ, ਜੋ ਕੁਛ ਮਰਜ਼ੀ ਖਾਓ, ਪਰ ਬਣਾ ਕੇ ਜ਼ਰੂਰ ਖਾ ਲਿਓ, ਠੀਕ ਹੈ। ਦੁਬਾਰੇ ਫੇਰ ਕਹਿ ਰਹੀ ਹਾਂ, ਅਗਰ ਜਿਨ੍ਹਾਂ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਇੱਕ ਵਾਰੀ ਕਰਨਾ ਹੁੰਦਾ, ਪਲੀਜ਼ ਕਰ ਲਓ।